ਆਪਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਵੱਡੀ ਜ਼ਿੰਮੇਵਾਰੀ ਹੈ। ਉਸ ਜ਼ਿੰਮੇਵਾਰੀ ਲਈ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆਏ ਆ, ਅਰਦਾਸ ਕਰਨ ਵੀ ਆਏ ਆ ਔਰ ਆਸ਼ੀਰਵਾਦ ਲੈਣ ਆਏ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਵਧੀਆ ਢੰਗ ਨਾਲ ਜਿਹੜਾ ਨਿਭਾਈਏ। ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਪਾਰਟੀ ਦੇ ਜਿਹੜੇ ਲੋਕ ਪੱਖੀ ਪ੍ਰੋਗਰਾਮ ਨੇ, ਉਹਨਾਂ ਨੂੰ ਸਹੀ ਢੰਗ ਨਾਲ ਲੋਕਾਂ ਤੱਕ ਪਹੁੰਚਾਉਣਾ, ਜਿਹੜਾ ਮੀਡੀਏ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਜਿਹੜਾ, ਉਹ ਇੱਕ ਅਹਿਮ ਜ਼ਿੰਮੇਵਾਰੀ ਹੈ। ਔਰ ਮੈਨੂੰ ਲੱਗਦਾ ਕਿ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਅਸੀਂ ਉਸ ਜ਼ਿੰਮੇਵਾਰੀ ਨੂੰ ਵਧੀਆ ਢੰਗ ਨਾਲ ਨਿਭਾਵਾਂਗੇ। ਵੀ ਪਾਰਟੀ ਕੋਈ ਕੰਮ ਦਿੰਦੀ, ਮੈਂ ਹਮੇਸ਼ਾ ਹੀ ਸਮਝਦਾ ਨਾ ਕਿ ਇੱਕ ਵੱਡਾ ਚੈਲੰਜ ਹੈ। ਹੁਣ ਤੱਕ ਪਾਰਟੀ ਨੇ ਜਿੰਨੇ ਕੰਮ ਦਿੱਤੇ, ਜਿੰਨੀਆਂ ਜ਼ਿੰਮੇਵਾਰੀਆਂ ਦਿੱਤੀਆਂ, ਉਹ ਬੜੀ ਮਤਲਬ ਆਪਾਂ ਅੱਛੇ ਢੰਗ ਦੇ ਨਾਲ ਜਿਹੜੀਆਂ ਨਿਭਾਈਆਂ। ਇਹ ਜ਼ਿੰਮੇਵਾਰੀ ਨੂੰ ਵੀ ਵਧੀਆ ਢੰਗ ਨਾਲ ਆਪਾਂ ਨਿਭਾਵਾਂਗੇ, ਕਿਉਂਕਿ 27 ਅੱਗੇ ਆ ਗਈ, ਇਲੈਕਸ਼ਨ ਆ ਗਈ, ਅਗਲਾ ਜਿਹੜਾ ਸਾਲ ਹੈ 26 ਦਾ, ਉਹ ਮਤਲਬ ਜਿਹੜਾ ਚੋਣ ਅਖਾੜੇ ਜਿਹੜੇ ਭਖ ਜਾਣਗੇ ਪੰਜਾਬ 'ਚ। ਇਸ ਕਰਕੇ ਉਹਦੇ 'ਚ ਹੋਰ ਵੀ ਜ਼ਿੰਮੇਵਾਰੀ ਬਣ ਜੂਗੀ ਕਿ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ, ਜਿਹੜੀਆਂ ਵਿਕਾਸ ਪੱਖੀ ਨੀਤੀਆਂ, ਉਹਨਾਂ ਨੂੰ ਘਰ ਘਰ ਪਹੁੰਚਾਉਣਾ ਜਿਹੜਾ, ਉਹ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਹੋਊਗੀ। ਉਹ ਕਰਾਂਗੇ ਆਪਾਂ ਬਹੁਤ, ਕਿਉਂਕਿ ਪਾਰਟੀ ਨੇ ਕੰਮ ਇੰਨੇ ਵਧੀਆ ਕੀਤੇ ਆ ਕਿ ਉਹਨੂੰ ਲੋਕਾਂ ਤੱਕ ਖੜਨਾ ਇੰਨਾ ਕੋਈ ਬਹੁਤ ਵੱਡਾ ਔਖਾ ਨਹੀਂਗਾ। ਲੋਕਾਂ ਤੱਕ ਪਹੁੰਚਾਉਣਾ ਹੀ ਇੱਕ ਕੰਮ ਹੈ ਕਿ ਆਪਾਂ ਮਤਲਬ ਅੱਗੇ ਤੱਕ ਜਿਹੜਾ ਉਹਨੂੰ ਲੋਕਾਂ ਤੱਕ ਲੈ ਜਾਈਏ, ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਨੂੰ, ਭਾਰਤੀਆਂ ਨੂੰ ਆਪਣੀ ਸਰਕਾਰ ਦੀਆਂ ਤੇ ਆਪਣੀ ਪਾਰਟੀ ਦੀਆਂ ਨੀਤੀਆਂ ਦੇ ਬਾਰੇ ਚ ਜਿਹੜਾ ਜਾਣੂ।